ਸਬ ਡਿਵੀਜ਼ਨ ਭੁਲੱਥ ਦੇ ਮੰਡ ਖੇਤਰ ਵਿੱਚ ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਸੈਂਕੜੇ ਏਕੜ ਵੱਖ-ਵੱਖ ਫਸਲਾਂ ਪਾਣੀ ਵਿੱਚ ਡੁੱਬਣ ਕਾਰਨ ਭਾਰੀ ਨੁਕਸਾਨ ਹੋਇਆ ਹੈ, ਜਿਸ ਕਾਰਨ ਮੰਡ, ਰਾਏਪੁਰ ਅਰਾਈਆਂ, ਚੱਕੋਕੀ, ਦੌਦਪੁਰ, ਬਤਾਲਾ ਅਤੇ ਹੋਰ ਨੀਵੇਂ ਇਲਾਕਿਆਂ ਵਿੱਚ ਦਰਿਆ ਦਾ ਪਾਣੀ ਆਉਣ ਕਾਰਨ ਫਸਲਾਂ ਦਾ ਭਾਰੀ ਨੁਕਸਾਨ ਹੋਇਆ ਹੈ। ਚੱਕੋਕੀ ਮੰਡ ਖੇਤਰ ਵਿੱਚ ਸਬਜ਼ੀ ਦੀ ਕਾਸ਼ਤ ਕਰਦੇ ਆਸਫ ਅਲੀ, ਮੁਹੰਮਦ ਹਨੀਫ ਅਤੇ ਹੋਰਾਂ ਦਾ ਕਹਿਣਾ ਹੈ ਕਿ ਬਾਈ ਜੁਲਾਈ ਨੂੰ ਤੜਕਸਾਰ ਤਿੰਨ ਵਜੇ ਦਰਿਆ 'ਚ ਪਾਣੀ ਦਾ ਪੱਧਰ ਵਧਣ ਕਾਰਨ ਸੈਂਕੜੇ ਫਸਲ ਨੁਕਸਾਨੀ ਗਈ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਪਾਣੀ ਆਇਆ, ਇਹ ਕਿੱਥੋਂ ਆਇਆ ਤੇ ਕਿਸ ਤਰ੍ਹਾਂ ਇਲਾਕਾ ਜਿਹੜਾ ਪਾਣੀ 'ਚ ਇਸ ਟਾਈਮ ਹੈ, ਕਿੰਨਾ ਕੁ?
ਇਹ ਬਿਆਸ ਦਰਿਆ ਦਾ ਵਾ, ਹਿਮਾਚਲ ਚੋਂ ਆਉਂਦਾ ਜੇ ਤੇ ਸਾਰੇ ਇਲਾਕਿਆਂ ਦਾ ਪਾਣੀ ਇਹਦੇ ਵਿੱਚ ਆ ਜਾਂਦਾ।
ਇਹ ਇੱਧਰ ਕਿੰਨੀ ਕੁ ਨਿਵਾਣ ਹੈਗੀ ਹੈ, ਜਿਹੜਾ ਕਿੰਨਾ ਕੁ ਪਾਣੀ ਇੱਧਰ ਚੜ੍ਹ ਜਾਂਦਾ?
ਇੱਥੋਂ ਜੇ ਢਲਵਾਂ ਨੂੰ ਚੱਲ ਜਾਓ ਤੇ ਗਾੜੀ ਨਿਮਾਣ ਨਿਮਾਣ ਦੇਣੀ ਥਾਂ, ਪਿਛਲਾ ਹਿੱਸਾ ਜਿਹੜਾ ਸਾਰਾ ਉੱਚਾ ਹੀ ਆ।
ਇਹ ਕਦੋਂ ਪਾਣੀ ਆਇਆ, ਤੁਹਾਨੂੰ ਕਦੋਂ ਪਤਾ ਲੱਗਾ ਇਹ?
ਇਹ ਸਵੇਰੇ ਹੀ ਇੱਥੇ ਤੇ ਪਹੁੰਚਿਆ ਸੀ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਮੈਂ ਤੇ ਹੁਣੇ ਹੀ ਆਇਆ ਵਾਂ ਤੇ ਇਹ ਕਹਿੰਦੇ ਚਾਰ ਇੱਕ ਵਜੇ ਇੱਕ ਵਜੇ ਕਹਿੰਦੇ ਵੀ ਆਇਆ ਸੀ।
ਪ੍ਰਸ਼ਾਸਨ ਵੱਲੋਂ ਤੁਹਾਨੂੰ ਕੋਈ ਪਹਿਲਾਂ ਅਲਰਟ ਕੀਤਾ ਗਿਆ ਸੀ?
ਨਹੀਂ, ਸਾਨੂੰ ਕੋਈ ਨਹੀਂ ਕੀਤਾ ਗਿਆ। ਤੇ
ਜੇਕਰ ਗੱਲ ਕਰੀਏ ਕਿੰਨਾ ਕੁ ਤੁਹਾਡਾ ਇੱਥੇ ਨੁਕਸਾਨ ਹੋ ਗਿਆ ਜਾਂ ਡੰਗਰ ਵੱਛਾ ਜਾਂ ਮੋਟਰਾਂ?
ਝੋਨੇ ਦਾ ਹੀ ਆ, ਡੰਗਰ ਵੱਛਾ ਅੱਜ ਕੱਲ੍ਹ ਮੰਡ 'ਚ ਰੱਖਦਾ ਹੀ ਨਹੀਂ ਕੋਈ ਵੀ।
ਘਰ ਕਿੰਨੇ ਕੁ ਹੈਗੇ ਆ, ਕਿੰਨੇ ਕੁ ਰਿਹਾਇਸ਼ੀ ਜਿਹੜੇ ਲੋਕ ਰਹਿੰਦੇ ਇੱਧਰ?
ਇੱਧਰ ਹੁਣ ਰਹਿੰਦੇ ਆਪਣੇ ਮੁਸਲਮਾਨ ਭਰਾ ਹੀ, ਯੂਪੀ ਚੋਂ ਆਏ ਨੇ।
ਹੂੰ ਹੂੰ ਹੂੰ
ਉਹ ਪੈਲੀਆਂ ਠੇਕੇ ਤੇ ਲੈਂਦੇ ਆ, ਉਹਨਾਂ ਦੀਆਂ ਰਿਹਾਇਸ਼ਾਂ ਨੇ ਤੇ ਬਾਕੀ ਪੈਲੀਆਂ ਠੇਕੇ ਤੇ ਲੈ ਕੇ ਤਾਂ ਆਪਣੀ ਫਸਲ ਲਾਉਂਦੇ ਨੇ।
ਤੁਹਾਡਾ
ਇਸ ਟਾਈਮ ਫਸਲ ਦੇ ਹਾਲਾਤ ਦੇਖਣ ਜਾ ਤਾਂ ਕਿਸ ਤਰ੍ਹਾਂ ਦੇ ਹਾਲਾਤ ਨਜ਼ਰ ਆ ਰਹੇ ਆ, ਕਿੰਨਾ ਕੁ ਪਾਣੀ ਜਿਹੜਾ ਇਸ ਇਲਾਕੇ 'ਚ ਫਿਰਿਆ?
ਇਹ ਜਿਹੜੇ ਨੀਵੇਂ ਥਾਂ ਦੇ ਝੋਨੇ ਨੇ ਉਹਨਾਂ ਦਾ ਤੇ ਸ਼ਾਇਦ ਨੁਕਸਾਨ ਹੋ ਜਾਵੇ ਤੇ ਜਿਹੜੇ ਉੱਚੇ ਥਾਵਾਂ ਤੇ ਨੇ ਉਹ ਸ਼ਾਇਦ ਬਚ ਜਾਣ।
ਇੱਥੋਂ ਦਰਿਆ ਕਿੰਨੀ ਕੁ ਦੂਰੀ ਤੇ ਪੈ ਜਾਂਦਾ ਜੀ?
ਜੇ ਹੋਰ ਇੱਥੋਂ ਪੰਜ ਕਿਲੋਮੀਟਰ ਪੈਂਦਾ।
ਕੀ ਹਾਲਾਤ ਆ ਪਾਣੀ ਨੂੰ ਲੈ ਕੇ ਜੇਕਰ ਗੱਲ ਕੀਤੀ ਜਾਵੇ?
ਭਾਈ ਮੇਰਾ ਨਾਮ ਉਸਮਾਨ ਅਲੀ ਹੈ ਤੇ ਅਸੀਂ ਕਣਕ, ਝੋਨਾ, ਸਬਜ਼ੀ ਇਹ ਕੰਮ ਕਰਦੇ ਹਾਂ ਠੇਕੇ ਤੇ ਪੈਲੀ ਲੈ ਕੇ।
ਪਰ ਕਿੰਨੀ ਕੁ ਫਸਲ ਪਾਣੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ ਔਰ ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਲਾਤ ਭਾਈ ਬਹੁਤ ਮਾੜੇ ਆ ਇੱਥੇ, ਬਾਰਾਂ ਤੇਰਾਂ ਕਿੱਲਾ ਝੋਨਾ ਸੀਗਾ, ਸਾਰਾ ਡੁੱਬ ਗਿਆ ਇੱਥੇ, ਆਹ ਨਾਲੀ ਤੁਹਾਡੇ ਸਾਹਮਣੇ।
ਜੀ।
ਹਾਂਜੀ।
ਕਿਹੜੀ ਕਿਹੜੀ ਸਬਜ਼ੀ ਬੀਜੀ ਨੇ?
ਤੇ ਸਬਜ਼ੀ ਕੱਦੂ, ਹਲਵਾ, ਕਰੇਲਾ। ਹਾਂਜੀ।
ਡੁੱਬ ਗਈ ਸਾਰੀ?
ਹਾਂਜੀ, ਡੁੱਬ ਗਈ।
ਕੀ ਲੱਗਦਾ ਕਿ ਉਹ ਫਸਲ ਅ, ਸਬਜ਼ੀ ਜਿਹੜੀ ਹੈਗੀ ਆ ਬਚ ਜੇਗੀ ਜਾਂ ਉਹ ਨੁਕਸਾਨ?
ਕਦੋਂ ਪਤਾ ਲੱ-
ਨਹੀਂ, ਸਬਜ਼ੀ ਕਿੱਥੇ ਬਚਣੀ ਬਈ, ਸਬਜ਼ੀ ਨਹੀਂ ਬਚਦੀ। ਹਾਂਜੀ, ਮਾੜਾ ਜਿਹਾ ਪਾਣੀ ਪੈ ਜਾਵੇ।
ਕਿੰਨੇ ਕੁ ਲੋਕ ਕਿੰਨੇ ਕੁ ਲੋਕ ਜਿਹੜਾ ਸਬਜ਼ੀ ਦਾ ਕਾਰੋਬਾਰ ਕਰਦੇ ਇਸ ਏਰੀਏ 'ਚ?
ਇੱਥੇ ਹੈਗੇ ਨੇ ਵੀਹ ਕਿਲੋ, ਵੀਹ ਕੇ ਜਣੇ ਆ, ਵੀਹ ਕੇ ਪਰਿਵਾਰ ਹੈਗੇ ਨੇ।
ਕੀ ਮੰਗ ਕਰਦੇ ਹੋ ਜੋ ਪਾਣੀ ਦੇ ਹਾਲਾਤ ਬਣੇ ਹੋਏ ਆ ਜਾਂ ਕੀ ਇਹਦਾ ਹੱਲ ਹੋਣਾ ਚਾਹੀਦਾ ਪਾਣੀ ਨੂੰ ਰੋਕਣ ਵਾਸਤੇ ਜਾਂ ਬੰਨ ਜਾਂ ਕਿਸ ਤਰ੍ਹਾਂ ਜੀ?
ਸਰਕਾਰ ਨੂੰ ਬੰਨ ਬੰਨੇ ਬੰਨਣੇ ਚਾਹੀਦੇ। ਇੱਥੇ ਸਾਰਾ ਨਿਵਾਣ ਪਿਆ ਇੱਧਰ ਦਰਿਆ ਤੇ ਦਰਿਆ ਹਜੇ ਸੈਂਟਰ 'ਚ ਸ਼ਾਇਦ ਪਾਣੀ ਨਾ ਫਿਰਿਆ ਹੋਵੇ ਤੇ ਆਪਣੇ ਇਲਾਕੇ 'ਚ ਆ ਗਿਆ ਇੱਧਰ।
ਅੱਛਾ ਜੀ।
ਹਾਂਜੀ।
ਇਹ ਕਿਹੜਾ ਮੰਡ ਪੈਂਦਾ ਜੀ?
ਇਹ ਚੱਕੋ ਕੀ ਮੰਡ।
ਚੱਕੋ ਚੱਕੋ ਕੀ ਮੰਡ।
ਹਾਂਜੀ।
ਕੀ ਹਾਲਾਤ ਬਣੇ ਔਰ ਕੀ ਕਹਿਣਾ ਚਾਹੋਗੇ ਜੋ ਅੱਜ ਬਰਸਾਤ ਲਗਾਤਾਰ ਜਿਹੜੀ ਪੈ ਰਹੀ ਹੈ?
ਬਰਸਾਤੀ ਪਾਣੀ ਚਲੋ ਜੀ ਅੱਗੇ ਵੀ ਆਉਂਦਾ ਹੈ, ਡੇਰੇ ਦੇ ਕਾਰਨ ਉਹਨੇ ਪਰਲੇ ਬੰਨੇ ਬੰਨ ਮਾਰਤਾ ਦਰਿਆ ਨੂੰ, ਧੱਕ ਧੱਕ ਕੇ ਦਰਿਆ ਛੋਟਾ ਕਰਤਾ। ਉਹ ਵਜ੍ਹਾ ਦੇ ਨਾਲ ਪਾਣੀ ਇਕੱਠਾ ਹੋਣ ਨਾਲ ਪਾਣੀ ਕੰਢਿਓਂ ਬਾਹਰ ਨਿਕਲ ਆਇਆ ਕਿ ਗਾੜੀ ਪਾਣੀ ਦੀ ਕੋਈ ਨਿਕਾਸ ਹੈ ਨਹੀਂ ਨਿਕਲਣ ਵਾਸਤੇ। ਦਰਿਆ ਦੇ ਵੇਖੋ ਜਾ ਕੇ ਸਾਰਾ ਇੱਕ ਕਿੱਲੇ ਦਾ ਫਰਕ ਨਹੀਂ ਰਹਿ ਗਿਆ। ਉਹਨਾਂ ਬੰਨ ਲਾਇਆ ਹੋਇਆ, ਚਾਹੇ ਇੱਧਰਲੇ ਬੰਨੇ ਵੀ ਬੰਨ ਲਾ ਦੋ, ਹੁਣ ਜ਼ਿਮੀਂਦਾਰ ਸੌ ਕਿੱਲੇ ਦੇ ਕਰੀਬ ਝੋਨਾ ਮਰ ਜਾਣਾ। ਇੱਥੋਂ ਇੱਥੋਂ ਚੱਲ ਪੋ ਤੁਸੀਂ ਜੂਆ ਰਾਪੁਰ ਦੇ ਮਨ ਤੋਂ ਤੇ ਢਲਮਾ ਤਾਈਂ ਪਾਣੀ ਪਾਣੀ ਆ। ਲੋਕਾਂ ਦਾ ਗੰਨੇ ਦਾ ਨੁਕਸਾਨ, ਝੋਨੇ ਦਾ ਨੁਕਸਾਨ।
ਢਿਲਵਾਂ ਤਾਂ ਪਹਿਲੋਂ ਜਾਂਦਾ ਸਾਡੇ ਤੋਂ।
ਜ਼ਿਆਦਾਤਰ ਇਸ ਇਲਾਕੇ 'ਚ ਫਸਲ ਜਿਹੜੀ ਕਿਹੜੀ ਹੁੰਦੀ ਹੈ ਜਾਂ ਕਿੰਨੇ ਕੁ ਗੁੱਜਰ ਪਰਿਵਾਰ ਆ ਜਿਹੜੇ ਇਸ ਟਾਈਮ ਬਿਆਸ ਦਰਿਆ ਦੇ ਕੰਢੇ ਤੇ ਬੈਠੇ ਆ?
ਇੱਥੇ ਗੁੱਜਰ ਕੋਈ ਨਹੀਂ ਹੈ।
ਗੁੱਜਰ ਤਾਂ ਨਹੀਂ ਗਾ ਇੱਥੇ, ਸਾਡੇ ਮੁਸਲਮਾਨ ਭਾਈ ਆ ਜੋ ਯੂਪੀ ਕੇ ਸਬਜ਼ੀ ਲਾਉਂਦੇ ਆ, ਉਹ ਵਧੀਆ, ਉਹਨਾਂ ਨੇ ਆਪਣੇ ਘਰ ਇੱਥੇ ਪਾਏ ਹੋਏ ਆ ਤੇ ਆਪਣੀ ਮਿਹਨਤ ਕਰਦੇ ਆ ਬਹੁਤ ਸੋਹਣੀ।
ਉਹ ਗੇੜਾ ਮਰਵਾ ਕੇ ਨਿਕਲ ਗਏ।
ਪਰ ਹੁਣ ਜਿਹੜਾ ਉਹਨਾਂ ਮਾਰੀ ਗਿਆ, ਨੁਕਸਾਨ ਹੋ ਗਿਆ, ਕਿੱਥੇ ਜਾ ਮਿਲਣਾ ਹੈ? ਨਾ ਕੋਈ ਸਰਕਾਰ ਹੀ ਸੁਣਦੀ ਆ, ਨਾ ਕੋਈ ਪ੍ਰਸ਼ਾਸਨ ਹੀ ਕਿਤੇ ਇੱਥੇ ਕਿਸੇ ਨੇ ਕੋਈ।
ਪਾਣੀ ਦੀ ਸਮੱਸਿਆ ਦੇ ਹੱਲ ਵਾਸਤੇ ਕੀ ਅਹ, ਠੋਸ ਕਦਮ ਜਿਹੜੇ ਚੁੱਕਣ ਦੀ ਲੋੜ ਹੈ ਇਸ ਇਲਾਕੇ 'ਚ?
ਪਾਣੀ ਦੇ ਇਦਾਂ ਹੀ ਚਾਹੇ ਤੇ ਪਰਲੇ ਦਰਿਆ ਦੇ ਕੰਢੇ ਕੰਢੇ ਬੰਨ ਬੰਨਿਆ ਜਾਵੇ, ਕੋਈ ਠੋਕਰ ਲੱਗੀ ਜਾਵੇ। ਹੁਣ ਡੇਰਾ ਬਿਆਸ ਜਿਹੜਾ ਵਾ, ਉਧਰੋਂ ਬੰਨ ਲਾ ਲਾ ਕੇ ਤੇ ਦਰਿਆ ਇੱਧਰ ਢੱਕੀ ਜਾਂਦਾ ਵਾ, ਉਹਦਾ ਕੰਢਾ ਖੋਰ ਖੋਰ ਕੇ ਖੋਰ ਖੋਰ ਕੇ ਪਾਣੀ ਇੱਧਰ ਕੱਢੀ ਜਾਂਦਾ।
ਉਧਰੋਂ ਲਾ ਕੇ ਤੇ ਉਹਨਾਂ ਨੇ ਬਤਾ ਬਤਾਲੇ ਮੰਡ ਚ ਸੁੱਟ ਦਿੱਤਾ।
ਇਹ ਤੇ ਪਿੰਡ ਚ ਕੋਗੇ ਪਿੰਡ ਨੂੰ, ਬਟਾਲੇ ਨੂੰ ਬਹੁਤ ਜ਼ਿਆਦਾ ਖਤਰਾ।
ਪਾਣੀ ਦਰਿਆ 'ਚ ਹੈ ਨਹੀਂ ਜਿੰਨਾ ਪਾਣੀ।
ਬਣੇ ਆ, ਕੀ ਹਾਲਾਤ ਆ ਔਰ ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਪੱਠੇ ਇੰਤਜ਼ਾਮ ਕਰਕੇ ਜਿਹੜਾ ਬਾਹਰ ਆਏ ਜੇ?
ਵੇਖੋ ਵਾਹਿਗੁਰੂ ਜੀ, ਇਹ ਇਦਾਂ ਦਾ ਮਾਹੌਲ ਬਣਿਆ ਵਾ। ਆਹ ਦੇਖੋ ਇੱਥੋਂ ਕਿੰਨਾ ਤੁਹਾਨੂੰ ਪਾਣੀ ਨਜ਼ਰ ਆਉਣ ਡਿਆ। ਇਹ ਸਾਰੀ ਖੇਤੀ ਡੁੱਬ ਗਈ ਆ। ਇਹਦੀ ਤੇ ਆਸ ਹੀ ਕੋਈ ਨਹੀਂ ਨਾ ਇਹ ਗਾਂਹ ਕੋ ਬੀਜ ਸਕਦਾ ਬੰਦਾ। ਇਹ ਕਣਕ ਨੂੰ ਵੀ ਜਾ ਕੇ ਬੱਤਰ ਆ ਜੇ ਤੇ ਵੱਖਰੀ ਗੱਲ ਆ, ਤੇ ਨਹੀਂ ਤੇ ਨਹੀਂ ਉਹ ਵੀ ਨਹੀਂ ਬੀਜਣੀ।
ਕਿੰਨੀ ਕੁ ਫਸਲ ਜਿਹੜੀ ਪਾਣੀ 'ਚ ਡੁੱਬੀ ਔਰ ਤੁਸੀਂ ਕਿੱਥੋਂ ਆਏ?
ਅਸੀਂ ਤੇ ਇੱਥੋਂ ਕੋਈ ਕਿਲੋਮੀਟਰ ਤੋਂ ਆਏ ਹੋਣੇ ਪਿੱਛੋਂ।
ਇੱਥੇ ਦਰਿਆ ਕਿੰਨੀ ਦੂਰ ਪੈ ਜਾਂਦਾ ਹੈ?
ਦਰਿਆ ਦੋ ਕਿਲੋਮੀਟਰ ਹੋਊਗਾ ਢਾਈ।
ਕੀ ਮੰਗ ਕਰਦੇ ਹੋ ਜਿਹੜਾ ਪਾਣੀ ਦਾ ਫਲਾਅ ਜਿਹੜਾ ਦਰਿਆ ਤੋਂ ਬਾਹਰ ਆਇਆ ਤੇ ਵਿੱਚ ਜਗ੍ਹਾ ਸੁੱਕੀ, ਅੱਗੇ ਦਰਿਆ ਹੈ?
ਬਾਬਾ ਜੀ, ਇਹ ਤੇ ਹੁਣ ਜੋ ਕੁਝ ਵੀ ਕਰ ਰਹੇ ਆ ਸਰਕਾਰਾਂ ਕਰ ਰਹੀਆਂ ਨੇ, ਜੋ ਕੁਝ ਵੀ ਆ। ਇਹ ਜੇ ਪਾਣੀ ਇਹਨਾਂ ਨੂੰ ਦਿਖਦਾ ਵੀ ਡੈਮ ਤੇ ਥੋੜਾ ਜਿਹਾ ਵੀ ਵਾਧਾ ਵਾ, ਉਹਨੂੰ ਨਾਲੋਂ ਨਾਲ ਹੀ ਥੋੜਾ ਕ੍ਰਾਸ ਕਰੀ ਜਾਣ ਤੇ ਉਹ ਆਪਣੇ ਆਪ ਹੀ ਲੈਵਲ ਥੱਲੇ ਰਹਿ ਜਾਊਗਾ।
ਜੀ।
ਤੇ ਜਦੋਂ ਆਪਾਂ ਕਹਿੰਦੇ ਵੀ ਪਾਣੀ ਧਰਤੀ ਤੋਂ ਖਤਮ ਹੋ ਜਾਣਾ ਵਾ, ਪਾਣੀ ਕਦੀ ਖਤਮ ਹੋਇਆ ਦੇਖਿਆ ਜੇ? ਇਹ ਡੂੰਘਾ ਤੇ ਹੋ ਸਕਦਾ ਵਾ, ਖਤਮ ਨਹੀਂ ਹੁੰਦਾ।
ਥੱਲੇ ਵੀ ਧਰਤੀ ਤੇ ਪਾਣੀ ਆ, ਕੋਈ ਇਹੋ ਜਿਹਾ ਚੱਕਰ ਨਹੀਂਗਾ। ਬਾਕੀ ਇਹ ਹੁਣ ਨਹੀਂ ਕੋਈ ਸਰਕਾਰਾਂ ਸੋਚਦੀਆਂ, ਜੇ ਉਹਨਾਂ ਕਹਿ ਤਾ ਵੀ ਦੋ ਫੁੱਟ ਤੋਂ ਇਹਨਾਂ ਦੇ ਕੋਲ ਜੇ ਦੋ ਫੁੱਟ ਡੈਮ ਤੇ ਪਾਣੀ ਓਵਰ ਹੁੰਦਾ ਤੇ ਇਹ ਸਰਕਾਰਾਂ ਕੋਲ ਮੰਗ ਕਰਦੇ ਵੀ ਅਸੀਂ ਪਾਣੀ ਨੂੰ ਕੱਢੀਏ। ਇਹ ਕਹਿੰਦੇ ਇਹਨੂੰ ਨੌਂ ਫੁੱਟ ਕਰੋ ਤਾਂ ਪਹਿਲੋਂ ਤੇ ਫੇਰ ਇਹਨੂੰ ਇੱਕਦਮ ਛੱਡਾਂਗੇ।
ਤੁਹਾਡੀ ਕਿੰਨੀ ਫਸਲ ਇੱਥੇ, ਕੀ ਬੀਜਿਆ ਇਹਨੇ?
ਸਾਡੀ ਤੇ ਇੱਥੇ ਬਾਬਾ ਜੀ ਸਮਝੋ ਸਾਰੀ ਸਾਡੀ ਆ। ਜੇ ਮੰਨ ਲਓ ਅਸੀਂ ਪਿੰਡ 'ਚ ਰਹਿੰਦੇ ਆ ਤੇ ਸਾਡਾ ਸਭ ਕੁਝ ਸਾਡਾ ਹੀ ਆ।
ਕੀ ਨਾਮ ਤੁਹਾਡਾ, ਕਿਹੜਾ ਪਿੰਡ ਤੁਹਾਡਾ?
ਪਿੰਡ ਚੱਕੋ ਕੀ ਹੈ।
ਨਾਮ ਕੀ ਆ?
ਰਿਸ਼ਪਾਲ ਸਿੰਘ।